ਬਾਈ, ਰੋਟੀ ਖਾ ਲਾ। ਬਾਈ, ਰੋਟੀ ਖਾ ਲਾ। ਬਾਈ ਨੂੰ ਕੀ ਹੋ ਰਹਿੰਦਾ? ਸੋਚਾ ਜਿਹਾ ਡੁੱਬਿਆ ਰਹਿੰਦਾ ਗਾ। ਬਾਈ, ਕਿਵੇਂ ਸੋਚਿਆ ਚ ਬਾਰੇ?
ਬਸ ਛੋਟੇ, ਮੈਂ ਤਾਂ ਫਸਲ ਦੇਖ ਰਿਹਾ ਸੀ।
ਫਸਲ ਦਾ ਕੀ ਦੇਖਣਾ ਬਾਈ, ਥੱਲੇ ਆ ਕੇ ਰੋਟੀ ਖਾ ਲਾ।
ਚਲੋ, ਆ ਗਿਆ ਮੈਂ ਦਸ ਮਿੰਟ।
ਛੇਤੀ ਆਈ ਬਈ, ਰੋਟੀ ਠੰਡੀ ਹੋਣ ਲੱਗ ਰਹੀ ਹੈ।
ਆ ਗਿਆ।
ਛੇਤੀ ਆ ਜੀ, ਠੰਡੀ ਹੋਣ ਲੱਗ ਰਹੀ ਹੈ।
ਆ ਗਿਆ, ਆ ਗਿਆ ਛੋਟੇ, ਆ ਗਿਆ।
ਪਤਾ ਨਹੀਂ ਬਾਈ ਕੀ ਸੋਚਦਾ ਰਹਿੰਦਾ, ਪਹਿਲਾਂ ਵੀ ਇੰਨੇ ਗੇਲ ਦੇਖਿਆ।
ਛੋਟੇ, ਗੱਡੀ ਕਿੱਥੇ ਲੈ ਕੇ ਆਣਾ?
ਬਾਈ, ਕਾਲਜ ਪਾਰਟੀ ਉੱਥੇ ਜਾਂਦਾ ਸੀ।
ਚੱਲ ਕੋਈ ਨਾ, ਦੇਖ ਕੇ ਆਏ ਧਿਆਨ ਨਾਲ।
ਕੋਈ ਨਾ ਬਾਈ।
ਬਾਈ, ਚੱਲੀਏ ਓਏ, ਹਲੇ ਤਿਆਰ ਹੀ ਨਹੀਂ ਹੋਇਆ ਓਏ।
ਉਹ ਬਸ ਯਾਰ, ਹੁਣ ਨਾ ਦੌਣਾ ਹੀ ਕੱਸ ਰਿਹਾ ਸੀਗਾ।
ਦੋਣਾ ਫੇਰ ਕਸਰੀ ਤਿਆਰ, ਚੱਲਦੇ ਆ ਯਾਰ, ਲੇਟ ਹੋਈ ਜਾਂਦੇ ਹੈਗੇ।
ਉਹ ਕੱਪੜੇ ਤਾਂ ਪਾ ਲਾਂ।
ਗੱਡੀ ਤੇ ਕੱਪੜਾ ਮਾਰਦਾ ਓਏ।
ਉਹ ਗੱਡੀ ਦਾ ਯਾਰ ਸਾਡਾ ਛੋਟਾ ਲੈ ਕੇ ਜਾਊਗਾ।
ਕਰਤਾ ਉਹੀ ਕੰਮ ਯਾਰ, ਮੈਂ ਤਾਂ ਤੇਰੇ ਉਹ ਚ ਖੜਿਆ ਸੀ।
ਉਹ ਚੱਲ ਯਾਰ, ਮੈਂ ਹੋਰ ਕਿਸੇ ਦੀ ਪੁੱਛ ਲੈਣਾ।
ਹੁਣ ਹੋਰ ਕੋਣ ਦੂਗਾ ਟਾਈਮ ਤੇ ਯਾਰ?
ਉਹ ਚੱਲ ਕੋਈ ਨਾ, ਮੈਂ ਪੁੱਛਣਾ।
ਚੱਲ ਫਿਰ ਸਿੱਧੀ ਪੁੱਛ ਕੇ ਦੱਸ।
ਚੱਲ ਕੋਈ ਨਾ, ਮੈਂ ਪੁੱਛ।
ਪਰ ਨਾਲੇ ਤਿਆਰ ਹੋ ਜਾ ਸਿੱਧੀ।
ਕੋਈ ਨਾ, ਕੋਈ ਨਾ, ਹੁਣ ਨਾ।
ਚੱਲਾਂਗੇ।
ਦਾ ਫੋਨ ਹੀ ਨਹੀਂ ਚੱਕ ਰਿਹਾ ਯਾਰ।
ਕਿਵੇਂ ਬਾਈ, ਪਰੇਸ਼ਾਨ ਜਿਹਾ ਲੱਗਦਾ?
ਛੋਟੇ, ਤੂੰ ਤਿਆਰ ਨਹੀਂ ਹੋਇਆ ਹਲੇ?
ਤਿਆਰ ਤਾਂ ਬੱਬੂ ਕਿਵੇਂ ਆਇਆ ਸੀ ਬਾਈ?
ਉਹ ਯਾਰ, ਬੱਬੂ ਦੇ ਮਾਮੇ ਦੇ ਮੁੰਡੇ ਦਾ ਸ਼ਗਨ ਸੀਗਾ, ਉਹਨੂੰ ਗੱਡੀ ਨੂੰ ਹਾਂ ਕਰੀ ਹੋਈ ਸੀਗੀ।
ਫਿਰ ਬਾਈ ਲੈ ਜੀ, ਕੋਈ ਨਾ, ਮੋਟਰਸਾਈਕਲ ਤੇ ਵਗ ਜੀ।
ਨਾ ਕੋਈ ਨਾ ਛੋਟੇ, ਚੱਲ ਤੂੰ ਜਾ, ਕੋਈ ਨਾ, ਮੈਂ ਹੋਰ ਕਿਸੇ ਨੂੰ ਪੁੱਛ ਲਾਂ।
ਠੀਕ ਆ ਬਾਈ।
ਖਾ ਦੇ ਸਾਡੀ ਜ਼ਮੀਨ ਦਾ ਆ ਫਿਰਦੇ ਨੇ ਆਸਤੀਆਂ ਦੇ।
ਕਿਹਨੂੰ ਕਹਿੰਦਾ ਉਹ ਤੂੰ?
ਤੈਨੂੰ ਦੇਣਾ।
ਕਿਹੜਾ ਭੈਣ ਚੋਦ ਕਹਿੰਦਾ ਉਹ ਤੈਨੂੰ?
ਕਿਵੇਂ ਲੜਦਾ?
ਮੈਂ ਤਾਂ ਉਹ ਲੋਕਾਂ ਨੂੰ ਕੱਢਦਾ ਜਿਹੜੇ ਕਹਿੰਦੇ ਨੇ ਜ਼ਮੀਨਾਂ ਦੱਬ ਕੇ ਤੁਸੀਂ।
ਉਹਨਾਂ ਨੂੰ ਲੜਦਾ, ਸਹੀ ਬੋਲਦੇ ਨੇ ਉਹ, ਸਾਰੀਆਂ ਤੁਸੀਂ ਦੱਬਦੇ ਜ਼ਮੀਨਾਂ।
ਕੌਣ ਕਹਿੰਦਾ ਉਹ ਤੈਨੂੰ?
ਤੈਨੂੰ ਨਹੀਂ ਪਤਾ, ਤੇਰੇ ਭਾਈ ਸਰਨੇ ਨੂੰ ਪਤਾ, ਮੈਨੂੰ ਨਾ ਪਤਾ, ਉਹਨੂੰ ਬੱਸ ਤੇਰੇ ਭਾਈ ਸਰਨੇ ਨੂੰ। ਜਾ ਜਾ ਉਧਰ ਆ, ਤੇਰੇ ਭਾਈ ਨੂੰ ਬੱਸ ਜਾ ਤੇ।
ਕਾਲਜ ਦਾ ਫੇਰ ਦੇਖਾਂਗੇ, ਪਹਿਲਾਂ ਬਾਈ ਨੂੰ ਪੁੱਛ ਕੇ ਆਨੇ ਕੀ ਕਹਿੰਦੇ ਨੇ ਇਹ।
ਅੱਜ ਦਾ ਪਾਤਾ ਫੂਸਾ, ਅੱਜ ਦਾ ਪਾਤਾ ਫੂਸਾ, ਚੰਗਾਰੀਆਂ ਠਾਤੀਆਂ ਅੱਜ ਤਾਂ। ਦੱਸਦਾ ਅੱਜ ਮੇਰੇ ਭਾਈ ਨੂੰ ਮੈਂ। ਅੱਜ ਦਾ ਮੇਰਾ ਬਾਈ ਥੋਸ ਹੋ ਜੂਗਾ ਬਾਈ, ਅੱਜ ਦਾ ਤਰਤਾ ਦਾ ਆਪਾਂ ਨੇ, ਅੱਜ ਦਾ ਚੰਡਿਆੜੀਆਂ ਠਾਤੀਆਂ ਆਪਾਂ ਨੇ।
ਉਹ ਤੂੰ ਕਿਹਦੀਆਂ ਚੰਗਾੜੀਆਂ ਠਾਇਆ ਆ?
ਉਹ ਬਾਈ ਯਾਰ, ਇੱਥੇ ਦਾ ਤੂੰ ਛੇਤੀ ਭੁੱਲ ਜਾਣਾ ਯਾਰ, ਜਿਹੜਾ ਤੈਨੇ ਮੈਨੂੰ ਕੰਮ ਨਹੀਂ ਦਿਆ ਸੀ, ਉਹ ਤਾਂ ਰਹਿ ਆਪਾਂ ਅੱਜ।
ਉਹ ਜਿਹੜੀਆਂ ਤੂੰ ਚੰਗਾੜੀਆਂ ਦੀ ਗੱਲ ਕਰਦਾ ਨਾ, ਉਹਨਾਂ ਨਾਲ ਨੀ ਕੁਛ ਹੁੰਦਾ। ਇੱਕ ਦਿਨ ਭਾਂਬੜ ਦਾ ਬਾਲਣਾ ਪਊ ਤੇ ਉਹਨਾਂ ਦੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਖਤਮ ਕਰ ਦਾਂਗੇ।
ਉਹ ਬਾਈ, ਟਾਈਮ ਤਾਂ ਫਿਰ ਹੁਣ ਆਇਆ ਪੀੜੀ ਖਤਮ ਕਰਨ ਦਾ।
ਕੋਈ ਨਾ ਛੋਟੇ, ਤੂੰ ਟੈਨਸ਼ਨ ਨਾ ਲੈ। ਜਿਹੜੀਆਂ ਉਹਨਾਂ ਨੇ ਆਪਣੇ ਨਾਲ ਕਰੀਆਂ ਨੇ ਨਾ, ਉਹਨਾਂ ਨੂੰ ਉਹ ਭੁਗਤਣੀਆਂ ਪੈਣਗੀਆਂ।
ਬਾਈ, ਕਿੱਥੇ ਆ ਬਾਈ? ਈ ਬਾਈ।
ਕੀ ਹੋ ਗਿਆ ਛੋਟੇ, ਤੂੰ ਗਿਆ ਨਹੀਂ ਕਾਲਜ ਨਾਲ ਗੱਡੀ ਲੈ ਕੇ ਗਿਆ?
ਨਾ ਬਾਈ, ਉਹ ਤਾਂ ਮੈਂ ਸੰਦੀਪ ਲਵੇ ਜਾ ਕੇ ਆਈ ਸੀ।
ਸੰਦੀਪ ਤਾਂ ਆਇਆ ਨਹੀਂ ਤੇਰੇ ਨਾਲ?
ਉਹ ਛੱਡ ਬਾਈ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਸੀ।
ਕੋਈ ਨਾ ਛੋਟੇ, ਤੂੰ ਦਮ ਲੈ, ਪਹਿਲਾਂ ਬੈਠ।
ਛੋਟੇ, ਤੂੰ ਗਿਆ ਕਾਹਤੋਂ ਨਹੀਂ ਕਾਲਜ?
ਬਾਈ, ਅੱਜ ਮੈਨੂੰ ਹਰਮੇਸ਼ ਮਿਲਿਆ ਸੀ। ਬਾਈ, ਤੈਨੂੰ ਹਰਮੇਸ਼ ਦੇ ਨਾਂ ਤੋਂ ਪਸੀਨਾ ਕਾਹਤੋਂ ਆਉਣ ਲੱਗ ਗਿਆ? ਨਾਲ ਤੇ ਔੜੀਆ ਚੜ।
ਉਹ ਨਹੀਂ ਛੋਟੇ, ਦਾ ਗਰਮੀ ਹੈਗੀ। ਕੀ ਕਹਿੰਦਾ ਕਹਿੰਦਾ ਕੀ ਸੀਗਾ ਤੈਨੂੰ ਉਹ?
ਬਾਈ, ਤੂੰ ਉਹ ਛੱਡ, ਤੂੰ ਮੈਨੂੰ ਐਂ ਦੱਸ, ਆਪਾਂ ਉਹਨਾਂ ਨਾਲ ਵਰਤਦੇ ਕਾ ਤੈਨੂੰ? ਉਹ ਤਾਂ ਆਪਣੇ ਸਕੇ ਨੇ ਕਿੰਨਾ।
ਉਹ ਤਾਂ ਆਪਣੇ ਸਕੇ ਨੇ, ਕਹਿੰਦਾ ਕੀ ਸੀਗਾ ਤੈਨੂੰ ਗੱਲ?
ਉਹ ਤਾਂ ਮੈਨੂੰ ਐਂ ਕਹਿੰਦਾ ਸੀ ਬਾਈ ਯਾਰ, ਕਹਿੰਦਾ ਤੁਸੀਂ ਲੋਕਾਂ ਦੀ ਜ਼ਮੀਨਾਂ ਦੱਬ ਦੱਬਦੇ ਹੋ।
ਓਏ, ਉਹ ਤਾਂ ਤੈਨੂੰ ਖਿਜਾਉਂਦਾ ਗਾ, ਜਾਣ ਕੇ ਕਰਦਾ, ਮਜ਼ਾਕ ਕਰਦਾ ਹੋਊਗਾ ਤੇਰੇ ਨਾਲ।
ਨਾ ਬਾਈ, ਤੂੰ ਤਾਂ ਮੈਥੋਂ ਗੱਲ ਲੁਕਾਉਣਾ ਯਾਰ। ਤੇਰਾ ਮੈਂ ਯਾਰ ਸਕਾ ਭਾਈ ਨਹੀਂ ਹੈਗਾ, ਤੂੰ ਮੈਥੋਂ ਗੱਲ ਲੁਕਾਉਣਾ।
ਨਾ ਨਾ ਛੋਟੇ, ਐਵੇਂ ਦੀ ਕੋਈ ਗੱਲ ਨਹੀਂ, ਜੇ ਕੋਈ ਵੀ ਗੱਲ ਹੁੰਦੀ ਮੈਂ ਤੈਨੂੰ ਦੱਸ ਦਿੰਦਾ।
ਨਾ ਬਾਈ, ਕੋਈ ਤਾਂ ਗੱਲ ਹੈਗੀ, ਉਹਨੂੰ ਮੈਂ ਦੋ ਤਿੰਨ ਗਿਰ ਕਹਿੰਦੇ ਸੁਣਿਆ, ਪਹਿਲਾਂ ਤਾਂ ਮੈਂ ਗੌਰ ਨਹੀਂ ਕਰੀ ਬਾਈ।
ਨਾ ਨਾ ਛੋਟੇ, ਉਹ ਆਪਣਾ ਸਰੀਕਾ ਕਰਦੇ ਨੇ, ਤਾਂ ਕਰਕੇ ਤੈਨੂੰ ਖਿਜਾਉਂਦੇ ਨੇ।
ਨਾ ਬਾਈ, ਅੱਜ ਤਾਂ ਉਹ ਮੇਰੇ ਸਾਹਮਣੇ ਖੜਾ ਹੋ ਗਿਆ ਸੀ ਯਾਰ, ਕਾਲਜ 'ਚ ਵੀ ਉਹਦੇ ਦੋਸਤ ਮੈਨੂੰ ਟੌਂਟ ਮਾਰਦੇ ਨੇ।
ਛੋਟੇ, ਕਿਸੇ ਦੀ ਗੱਲ ਕਨੀ ਧਿਆਨ ਨਹੀਂ ਦਿਆ ਕਰਦੀ ਜੀ, ਜ਼ਿੰਦਗੀ ਦੇ ਵਿੱਚ ਵਧਣਾ, ਕਿਸੇ ਦੀ ਗੱਲ ਕਨੀ ਧਿਆਨ ਨਾ ਦੇ।
ਨਾ ਬਾਈ, ਤੂੰ ਮੈਥੋਂ ਗੱਲ ਲੁਕਾਉਣਾ ਯਾਰ, ਨਾਲੇ ਅੱਜ ਮੈਂ ਕਾਲਜ ਜਾਂਦਾ ਨਹੀਂ ਹੈਗਾ।
ਛੋਟੇ।
ਉੱਥੇ ਮੈਂ ਬੱਬੂ।
ਵਧੀਆ ਵਧੀਆ ਬਾਈ, ਤੂੰ ਦੱਸ।
ਵਧੀਆ, ਤੇ ਇੱਧਰ ਫਿਰਦਾ ਓਏ?
ਉਹ ਮੈਂ ਤਾਂ ਸਰ ਨੇ ਕੇ ਜਾ ਕੇ ਆਉਂਦਾ ਸੀ, ਮਠਿਆਈ ਫੜਾ ਕੇ ਆਉਂਦਾ ਸੀ।
ਉਹ ਕਿਉਂ ਸੋਲ ਪਣਾ ਦਈ ਜਾਂਦੇ ਹੁੰਦੇ?
ਤੈਨੂੰ ਕੀ ਪਤਾ ਯਾਰ, ਜੇ ਲਿਹਾਜੀ ਆ ਮੇਰਾ ਹੁਣ ਪੱਕਾ।
ਉਹ ਸੱਚੋ ਮਠਿਆਈ ਦਾ ਦੀ ਆ ਓਏ ਇਹ?
ਇਹ ਤਾਂ ਉੱਥੇ ਸਾਗਣ ਪੈ ਰਹੀ ਹੈ।
ਅੱਛਾ, ਤੂੰ ਤਾਂ ਬੰਦਾ ਦਾ ਦੋਲ ਪਣਾ ਕਰੀ ਜਾਂਦਾ ਉਹਨਾਂ ਦਾ।
ਉਹ ਆਪਦੀ ਭੋਲੀ ਜਾਂਦੇ ਹੁੰਦੇ ਨੇ ਕੰਜਰ ਦੇ ਜੱਪਲ ਹੀ, ਉਹਨੂੰ ਕੀ ਪਤਾ ਯਾਰੀਆਂ ਦਾ। ਸਰਨੇ ਬਾਈ, ਸਰਨੇ ਕਰੀਆਂ।
ਕੰਮੇ ਬਹੁਤ ਨੇ, ਇੱਕ ਹੋਰ ਰੁੱਸਿਆ ਬੈਠਿਆ। ਓਏ ਆਇਆ ਬੱਬੂਆ ਓਏ।
ਤੈਨੇ ਅੱਜ ਚੰਗੀ ਕਰੀ ਮੇਰੇ ਨਾਲ ਯਾਰ।
ਕੀ ਹੋ ਗਿਆ ਯਾਰ?
ਕੀ ਹੋ ਗਿਆ ਰਸਿਆ, ਤੈਨੂੰ ਪਤਾ ਹੀ ਨਹੀਂ ਹੈਗਾ ਕੀ ਹੋ ਗਿਆ।
ਹੋ ਕੀ ਗਿਆ?
ਚੱਲ ਤੈਂ ਤਾਂ ਜਿਹੀ ਜੀ ਕਰਤੀ ਕਰਤੀ, ਮੈਂ ਤਾਂ ਚੱਲ ਮਠਿਆਈ ਲੈ ਕੇ ਆਇਆ ਤੇਰੇ ਵਾਸਤੇ।
ਹੋਰ ਚੱਲ ਠੀਕ ਆ, ਹੋਰ ਵਧੀਆ ਰਹਿ ਸਕਣਾ।
ਵਧੀਆ ਰਿਹਾ, ਗੱਡੀ ਉਹ ਤਾਂ ਖੜੀ ਆ, ਤੈਨੂੰ ਮੈਂ ਜਵਾਬ ਦੇ ਗਿਆ।
ਉਹ ਤੈਨੂੰ ਕੀ ਦੱਸਾਂ ਯਾਰ, ਉਹ ਕੀ ਦੱਸਾਂ ਯਾਰ ਬੱਬੂ ਤੈਨੂੰ, ਤੂੰ ਬੈਠ, ਤੈਨੂੰ ਮੈਂ ਦੱਸਦਾ।
ਚੰਗੀਆਂ ਗੱਲਾਂ ਨਹੀਂ ਹੈਗੀਆਂ ਤੇਰੇ ਵਾਸਤੇ। ਕੀ
ਕੀ ਦੱਸਾਂ ਬੱਬੂ ਯਾਰ ਤੈਨੂੰ।
ਕੀ ਹੋ ਗਿਆ?
ਉਹ ਯਾਰ ਆਪਣੇ ਵਾਲਾ ਗੁਰੀ ਕਾਲਜ ਜਾਂਦਾ ਸੀਗਾ, ਉਹਨੂੰ ਉਹਨਾਂ ਦਾ ਤੁੱਲੇ ਵਾਲਾ ਹਰਮੇਸ਼ ਟੱਕਰ ਗਿਆ।
ਹਾਂ, ਅੱਛਾ।
ਹੋਰ ਯਾਰ।
ਉਹ ਢਿੱਡਲੀ ਆ।
ਹਾਂ, ਢਿੱਡਲ ਜਿਹਾ।
ਉਹ ਹੁਣ ਵੀ ਮੈਨੂੰ ਕਹਿੰਦਾ ਸੀ ਉਹ, ਕਹਿੰਦਾ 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 ਉਹਨਾਂ ਦੀ ਗੋਲਪਣਾ ਕਰਦੇ ਰਹਿੰਦੇ ਹੋ।
ਕੀ ਕਹਿੰਦਾ ਸੀ ਤੈਨੂੰ?
ਮੈਂ ਕਿਹਾ ਯਾਰੀ ਆ ਉਹਦੇ ਨਾਲ ਤਾਂ ਮੇਰੀ ਯਾਰੀ ਯਾਰੀ ਦੋਸਤੀ ਆ।
ਉਹ ਯਾਰ ਉਹ ਹਰਮੇਸ਼ ਆ, ਉਹਨੂੰ ਬੋਲ ਪਿਆ ਆਪਣੇ ਵਾਲੇ ਗੁਰੀ ਨੂੰ।
ਕੀ ਉਹ?
ਬਸ ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ।
ਅੱਛਾ।
ਔਰ ਉਹ ਅੰਦਰ ਹੁਣ ਰੁੱਸ ਕੇ ਬੈਠਿਆ ਹੈਗਾ।
ਉਹ ਕੀ ਕਹਿੰਦਾ ਉਹ?
ਉਹ ਤਾਂ ਯਾਰ ਉਸ ਨੂੰ ਪੁੱਛ ਲਈ ਤੂੰ।
ਤੂੰ ਰੁਕ, ਮੈਂ ਲਿਆਉਣਾ ਬੁਲਾ ਕੇ ਉਹਨੂੰ। ਮੈਂ ਕਰਦਾ ਗੱਲ ਉਹਦੇ ਨਾਲ।
ਚੱਲ ਬੁਲਾ ਲਿਆ ਯਾਰ, ਮੇਰੇ ਨਾਲ ਤਾਂ ਵੈਸੇ ਵੀ ਬੋਲਦਾ ਨਹੀਂ।
ਹੋ ਰਿਹਾ?
ਆਮਨਾ ਬਾਈ।
ਕੀ ਹੋ ਰਿਹਾ ਤੈਨੂੰ?
ਮੈਨੂੰ ਤਾਂ ਕੁਛ ਨਹੀਂ ਹੋਇਆ ਬਾਈ।
ਫਿਰ ਉਹਦੇ ਨਾਲ, ਤੇਰੇ ਭਾਈ ਨਾਲ ਕਾਹਤੋਂ ਰੁੱਸ ਰਿਹਾ ਤੂੰ ਆਪਦੇ ਨਾਲ ਹੈਂ?
ਉਹ ਤਾਂ ਬਾਈ ਉਹਨੇ ਉਹ ਉਹ ਗੱਲ ਜੀ ਤੀ ਯਾਰ, ਇਹ ਮੈਨੂੰ ਦੱਸਦਾ ਨਹੀਂ ਹੈਗਾ।
ਕੀ ਗੱਲ ਸੀ? ਮੈਨੂੰ ਦੱਸ ਦੇ ਯਾਰ, ਫੇਰ ਵੀ ਪਤਾ ਲੱਗੂਗਾ।
ਕੋਈ ਨਾ, ਚੱਲ।
ਹੋਰ ਤਾਂ ਬੁਲਾਇਆ ਕਰ, ਇਹਦੇ ਨਾਲ ਗੱਲ ਕਰ।
ਚੱਲ ਬੈਠ ਗੁਰੀ ਉਰੇ।
ਕਰਦਾ ਬਾਈ ਗੱਲ।
ਬਹਿ ਜਾ ਉਰੇ।
ਹਾਂ। ਉਹ ਯਾਰ ਮੈਨੂੰ ਫੋਨ ਆਈ ਜਾਂਦਾ, ਮੈਂ ਜਾਂਦਾ ਫਿਰ, ਚੰਗਾ। ਇਹਦੇ ਨਾਲ ਗ- ਦੱਸ ਦੇ ਇਹਨੂੰ ਸਾਰੀ ਗੱਲਬਾਤ।
ਚੱਲ ਠੀਕ ਆ, ਠੀਕ ਆ, ਚੱਲ ਬੱਬੂ।
ਚੰਗਾ।
ਠੀਕ।
ਠੀਕ ਆ।
ਹਾਂ ਬਾਈ, ਦੱਸ ਕੀ ਗੱਲ ਸੀ?
ਬੁਰੀ ਗੱਲ ਐ, ਮੈਂ ਜਿਹੜਾ ਆਪਣਾ ਦਾਦਾ ਸੀਗਾ ਤੇ ਹਰਮੇਸ਼ ਹੋਰਾਂ ਦਾ ਦਾਦਾ ਸੀਗਾ ਨਾ,
ਹਾਂ।
ਉਹਨਾਂ ਦਾ ਦਾਦਾ ਦਾਰੂ ਜ਼ਿਆਦਾ ਪੀਂਦਾ ਸੀ, ਹੋਰ ਵੀ ਬਹੁਤ ਨਸ਼ੇ ਕਰਦਾ ਸੀਗਾ।
ਸੇ।
ਤੇ ਆਪਣੇ ਦਾਦੇ ਨੇ ਉਹਨਾਂ ਨੂੰ ਬਹੁਤ, ਉਹਦੇ ਦਾਦੇ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਹਟਿਆ ਨਹੀਂ ਹੈਗਾ, ਫਿਰ ਵੀ ਜ਼ਮੀਨ ਵੇਚ ਗਿਆ।
ਹਾਂ, ਆਪਣੇ ਦਾਦੇ ਨਾਲ ਉਹ ਲੜ ਕੇ ਨਾ ਫਿਰ ਉਹਨੇ ਆਪਦੇ ਆਪ ਨੂੰ ਗੋਲੀ ਮਾਰ ਲਈ ਸੀ ਤੇ ਲੋਕਾਂ ਦਾ ਕਹਿਣਾ ਗਾ ਕਿ ਆ ਆਪਣੇ ਦਾਦੇ ਨੂੰ ਉਹਨੂੰ ਮਾਰੇਗਾ ਤੇ ਉਹਦਾ ਇਲਜ਼ਾਮ ਆਪਣੇ ਦਾਦੇ ਦੇ ਸਿਰ ਤੇ ਪੈ ਜਾਏਗਾ।
ਠੀਕ ਹੈ। ਅੱਛਾ। ਠੀਕ ਹੈ।
ਬਸ ਇਹੀ ਗੱਲ ਸੀ।
ਬਾਈ, ਮੈਨੂੰ ਮਾਫ ਕਰੀ, ਮੇਰੇ ਤੇ ਸ਼ੱਕ ਕਰਿਆ, ਪਰ ਹੁਣ ਉਹ ਹਰਮੇਸ਼ ਨੂੰ ਨੀ ਮੈਂ ਛੱਡਦਾ ਹੈਗਾ, ਮੈਂ ਹੁਣੇ ਜਾਨਾ ਬਈ।
ਉਹ ਗੁਰੀ, ਗੁਰੀ ਕਿੱਥੇ ਆਨਾਗਾ?
ਅੱਜ ਨਹੀਂ ਹਰਮੇਸ਼ ਨੂੰ ਛੱਡਦਾ ਹੈਗਾ।
ਉਹ ਗੁਰੀ ਓਏ, ਗੁਰੀ ਰੁਕਾ, ਖੜ, ਮੈਂ ਵੀ ਆਉਣਾਗਾ ਫਿਰ। ਅੱਜ ਤਾਂ ਹੋਏ ਜਾਂਦੇ ਦੋ ਦੋ ਹੱਥ।
ਵਧੀਆ ਨਹੀਂ, ਚੱਲ ਇਹਨਾਂ ਨੂੰ ਬੋਲਤਾ।
ਗੁਰੀ ਕਿੱਧਰ ਨੂੰ ਬਖਿਆ ਰਿਹਾ?
ਬੱਗੇ, ਅੱਜ ਆਹ ਹੁਣ ਦੇਖਿਆ ਰਮੇਸ਼ ਤੈਂ?
ਕੀ ਹੋ ਗਿਆ?
ਅੱਜ ਨਹੀਂ ਉਹ ਬਾਤ ਦੇਖਿਆ ਨੀ ਤੈਨੇ?
ਪੰਜ ਕੁ ਮਿੰਟ ਪਹਿਲਾਂ ਇੱਧਰ ਨੂੰ ਗਿਆ ਸੀ।
ਅੱਜ ਨਹੀਂ।
ਅੱਜ ਪਊਗੀ ਲੜਾਈ। ਪਹਿਲਾਂ ਤਾਂ ਗੱਲਾਂ ਨਾਲ ਲੜਦੇ ਸੀ, ਅੱਜ ਸਰੀਕ ਲੜਨਗੇ, ਦੇਖੀ ਜੱਟ ਫਿਰ। ਚੱਲੀਏ ਮਗਰ ਇਹਨਾਂ ਦੇ।
ਲਵਾ ਲਾ ਕੋਈ ਵਧੀਆ ਜਿਹਾ ਲਾ ਲਾ ਕੋਈ।
ਹਾਂ, ਹੋਰ ਕਿਹੜਾ ਸੁਣਾਈਏ ਤੈਨੂੰ ਫਿਰ ਭਾਵੇਂ?
ਬਾ ਪੁਰਾਣੇ ਹੀ ਲਾ ਲਾ, ਪੁਰਾਣੇ ਘੈਂਟ ਨੇ ਗਾਣੇ ਲਾ।
ਪੁਰਾਣੇ ਹੋਰ ਕਿਹੜੇ ਲਾਈਏ?
ਦੇਖ ਲਾ ਜੇ ਭਰ ਲਾ।
ਕਿਹੜਾ ਤੂੰ ਦੱਸ ਭਰਾ।
ਸਾਰੇ ਵਧੀਆ ਹੁੰਦੇ ਨੇ।
ਪਤਾ ਵੀ ਨਹੀਂ ਗਏ ਉੱਥੇ ਦੇਖਣਾ। ਲੜੀਆਂ ਜੀਪਾਂ ਦੀ ਉਹਦੇ ਨਾਲ ਇੱਕ ਰੇਟ ਦੀ ਰਹਿ
ਹੋਰ ਹਾਂ।
ਹਾਂ ਓਏ, ਕੀ ਹੋ ਰਿਹਾ ਤੇਰੇ? ਤੂੰ ਹੀ ਕੰਮ ਤੇ ਲਾਈ ਜਾਂਦਾ ਹੁੰਦਾ।
ਉਹ ਬਾਈ ਕੀ ਹੋਇਆ? ਹੱਥ ਛੱਡ।
ਤੂੰ ਸਾਈਡ ਤੇ ਹੋ ਯਾਰ, ਤੈਨੂੰ ਸਾਡੀ ਗੱਲ ਦਾ ਕੀ ਪਤਾ?
ਨਹੀਂ ਨਹੀਂ, ਲੜਨਾ ਨਹੀਂ ਓਏ, ਲੜਨਾ ਨਹੀਂ, ਲੜਨਾ ਨਹੀਂ।
ਹਾਂ ਓਏ।
ਦੇਸ਼ ਸੇ ਪਰਾਂ ਹੋ ਜਾ। ਹਾਂ ਓਏ,
ਉਹ ਨਹੀਂ, ਨਾ ਲੜੋ ਬਾਈ, ਨਾ ਲੜੋ,
ਹਾਂ।
ਦੇਸ਼ ਸੇ ਪਰਾਂ ਹੋ ਜਾ, ਦੇਸ਼ ਸੇ।
ਨਾ ਲੜੋ।
ਓਏ ਹਰਮੇਸ਼, ਜਵਾਕ ਨੂੰ ਕੱਲਾ ਦੇਖ ਕੇ ਰੋਹ ਮਾਰਦਾ।
ਤੂੰ ਆ ਜਾ ਓਏ।
ਆਏ ਓਏ ਫਿਰ ਤੂੰ।
ਓਏ ਆ ਤਾਂ ਸਾਡੇ ਵਾਲਾ ਲੱਗਦਾ ਓਏ।
ਅੱਜ ਨਹੀਂ ਛੱਡਦੇ ਓਏ, ਅੱਜ ਤਾਂ ਨਹੀਂ ਛੱਡਦੇ।
ਖੜੀ ਉਰੇ ਖੜੀ।
ਅੱਜ ਕਿੱਥੋਂ ਭੱਜ ਗਿਆ, ਕਿੱਥੇ ਭੱਜ ਗਿਆ
ਹਾਂ ਓਏ।
ਤੇਰੇ ਤਾਂ ਓਏ ਅੱਜ ਤਾਂ ਨਹੀਂ ਤੈਨੂੰ ਛੱਡ-
ਆ ਤੇਰੇ ਵਾਹ।
ਤੈਨੂੰ ਅੱਜ ਤਾਂ ਫੜਦਾ ਓਏ, ਤੈਨੂੰ ਅੱਜ ਦੇ ਓਏ, ਅੱਜ ਦਾ ਓਏ ਤੇਰੇ ਤਾਂ ਫੜਦਾ ਓਏ।
ਓਏ ਛੱਡ ਦੋ ਮੈਨੂੰ।